ਲਿਆ ਸ਼ਬਦ ਸੀ ਬਰਮਾ ਗਿਆਨੀਆਂ ਦਾ, ਪੈ ਭਰਮ ਤੇ ਦੁੱਖਾਂ ਦਾ ਨਾਸ ਹੋਇਆ। ਮਨ ਮੰਦਰੀ ਅੰਦਰ ਰਾਮ ਰਹਿੰਦਾ, ਨਹੀਂ ਦਿਸੇ ਤੋਂ ਬਿਨਾ ਵਿਸ਼ਵਾਸ ਹੋਇਆ। ਪਰਦਾ ਦੂਈ ਦਵੈਤ ਦਾ ਦੂਰ ਕੀਤਾ, ਹਿਰਦੇ ਵਿੱਚ ਸਿਆਮ ਦਾ ਵਾਸ ਹੋਇਆ। ਵਿਛੜੇ ਲਈ ਮੇਲ ਦਰਬਾਰ ਸਿੰਘਾ, ਖੁਸ਼ੀ ਮੀਰਾ ਤੇ ਭਗਤ ਰਵਿਦਾਸ ਹੋਇਆ। ਖੁਸ਼ੀ ਮੀਰਾ ਤੇ ਭਗਤ ਰਵਿਦਾਸ ਹੋਇਆ।
ਸਾਰੀ ਸੰਗਤ ਲਾਸਟ ਪੜਾਅ ਤੇ ਹਾਜ਼ਰੀ ਭਰ ਰਹੇ ਹੋ ਗੁਰੂ ਦੇ ਪਿਆਰਿਓ। ਆਓ ਗੱਜ ਵੱਜ ਕੇ ਫਤਿਹ ਸਾਂਝੀ ਕਰੀਏ। ਸਾਰੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਪਿਛਲੇ ਪੜਾਵਾਂ ਨਾਲ ਜੋੜੀਏ ਬੇਨਤੀ ਆ ਬਈ ਜਦੋਂ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਉਸ ਮੀਰਾ ਨੇ ਗੁਰੂ ਮੰਨਿਆ ਤਾਂ ਮੀਰਾ ਦੀ ਮਾਂ ਨੇ ਬਹੁਤ ਕੌੜੀਆਂ ਫਿੱਕੀਆਂ ਗੱਲਾਂ ਬੋਲੀਆਂ। ਕਹਿਣ ਲੱਗੀ, ਕਹਿੰਦੀ ਮੀਰਾ ਜਾ ਵੱਡੀਏ, ਤੈਨੂੰ ਪਤਾ ਨਹੀਂ ਲੱਗਿਆ, ਤੂੰ ਨੀਚ ਜਾਤੀ ਦੇ ਗੁਰੂ ਨੂੰ ਗੁਰੂ ਮੰਨਿਆ ਊ, ਆਪਾਂ ਉੱਚੀ ਜਾਤੀ ਦੇ ਰਹਿਣ ਵਾਲੇ ਆ। ਤੈਂ ਇਹ ਕੀ ਕਰਿਆ, ਚਿੱਟੀ ਪੱਗ ਨੂੰ ਦਾਗ ਲਾਤਾ ਤੇ ਬਾਪ ਦੀ ਨੂੰ। ਪਿਆਰਿਓ, ਮਾਂ ਜਿਵੇਂ ਕਹਿੰਦੀ ਆ ਮੀਰਾ ਨੂੰ, ਮੀਰਾ ਮੋੜ ਕੇ ਜਵਾਬ ਦਿੰਦੀ ਆ, ਕਹਿੰਦੀ ਮਾਂ ਉਹ ਰੰਡੀਆਂ ਉਹ ਹੁੰਦੀਆਂ ਨੇ ਜਿਨ੍ਹਾਂ ਦਾ ਕੋਈ ਗੁਰੂ ਨਾ ਹੋਵੇ। ਮੈਂ ਗੁਰੂ ਵਾਲੀ ਆ, ਮੈਨੂੰ ਇਹ ਸ਼ਬਦ ਤੂੰ ਕਹੇਗਾ, ਮੇਰੀ ਭਾਵੇਂ ਜਿੰਦ ਕੱਢ ਲੈ, ਮੇਰੇ ਗੁਰੂ ਨੂੰ ਮੰਦਾ ਨਾ ਬੋਲੀ। ਲੋ ਕਵਿਤਾ ਸਰਵਣ ਕਰ ਸਾ ਕਵਿਤਾ ਸਰਵਣ ਕਰਿਓ। ਉਸ ਵੇਲੇ ਮੀਰਾ ਦੀ ਮਾਂ ਮੀਰਾ ਨੂੰ ਕਿਵੇਂ ਜਵਾਬ ਸਵਾਲ ਸੁਣਦੀ ਆ। ਜਗਰੂਪ ਸਿੰਘ ਠੱਲੀਵਾਲ, ਲਾਡੀ ਸਿੰਘ ਹੇੜੀਕੇ, ਬਿੰਦਰ ਸਿੰਘ ਲੱਡਾ, ਇਹਨਾਂ ਦੀ ਜ਼ਬਾਨੋਂ ਸਰਵਣ ਕਰਿਓ। ਬਈ ਮੈਂ ਨਿੱਤ ਦੀ ਸੁਹਾਗਣ ਮਾਏ, ਮਨਮੁਖ ਹੋਣ ਰੰਡੀਆਂ, ਉਸ ਦੀ ਕਾਵਿ ਉਹ ਕਹਿ ਰਹੇ ਆ।
ਮਾਤਾ ਬੋਲਦੀ ਕਠੋਰ ਕੌੜੀ ਬਾਣੀ, ਖੇਡ ਖੇਡ ਮੀਰਾ ਹੱਸਦੀ, ਸਿੱਟੇ ਨੇਤਰੋਂ ਸਿੱਟੇ ਨੇਤਰੋਂ ਬੈਰਾਗ ਵਿੱਚ ਪਾਣੀ, ਗੁਰੂ ਦੀ ਰਮਜ ਦੱਸਦੀ ਸਿੱਟੇ ਨੇਤਰੋਂ। ਮੇਰੇ ਗੁਰੂ ਜੀ ਨੇ ਭਰਮ ਮਿਟਾਏ, ਖੁਸ਼ੀ 'ਚ ਵਧਾਈਆਂ ਵੰਡੀਆਂ, ਨੀ ਮੈਂ ਨਿੱਤ ਦੀ ਨਿੱਤ ਦੀ ਸੁਹਾਗਣ ਮਾਏ, ਮਨਮੁਖ ਹੋਣ ਰੰਡੀਆਂ, ਨੀ ਮੈਂ ਨਿੱਤ ਦੀ। ਮੇਰੀ ਕੁਟੀ ਵਿੱਚ ਗੁਰੂ ਜੀ ਬਿਰਾਜਦੇ, ਅਰਸ਼ੋਂ ਆਵਾਜ਼ਾਂ ਆਉਂਦੀਆਂ ਅਨਹਦ ਹੱਦ ਮਾਰੇ ਧੰਨ ਬੀਨਾ ਬਾਜੇ, ਨਿੱਤ ਪਾਉਣਾ ਪੈਣ ਠੰਡੀਆਂ ਅਣਹੱਦ।
ਮੈਂ ਦਸਵੇਂ ਦਵਾਰ ਡੇਰੇ ਲਾਏ ਨੀ, ਮੈਂ ਦਸਵੇਂ ਦਸਵੇਂ ਦਵਾਰ ਡੇਰੇ ਲਾਏ, ਜਿੱਥੇ ਪਾਉਣਾ ਆਉਣ ਠੰਡੀਆਂ ਨੀ ਮੈਂ ਨਿੱਤ ਦੀ ਨਿੱਤ ਦੀ ਸੁਹਾਗਣ ਮਾਏ, ਮਨ ਮੁਖ ਹੋਣ ਰੰਡੀਆਂ ਨੀ ਮੈਂ ਨਿੱਤ ਦੀ।
ਮੈਂ ਢਾਲ ਵੀ ਆਦਿ ਗਲ ਪਾਈ, ਦੱਸਿਆ ਗੁਰੂ ਨੇ ਢੰਗ ਹੈ ਜਿਹੜੀ ਗੁਰੂ ਜਿਹੜੀ ਗੁਰੂ ਰਵਿਦਾਸ ਤੋਂ ਰੰਗਾਈ, ਚਾੜਿਆ ਮਜੀਠੀ ਰੰਗ ਹੈ ਜਿਹੜੀ ਗੁਰੂ।
ਗੁੰਦ ਗਿਆਨ ਦੇ ਸ਼ਿੰਗਾਰ ਗਲ ਪਾਏ ਨੀ, ਗੁੰਦ ਗਿਆਨ ਦੇ ਗਿਆਨ ਦੇ ਸ਼ਿੰਗਾਰ ਗਲ ਪਾਏ, ਹਾਰ ਚੂੜੇ ਨੱਥ ਡੰਡੀਆਂ ਨੀ ਮੈਂ ਨਿੱਤ ਦੀ ਨਿੱਤ ਦੀ ਸੁਹਾਗਣ ਮਾਏ, ਮਨ ਮੁਖ ਹੋਣ ਰੰਡੀਆਂ ਨੀ ਮੈਂ ਨਿੱਤ ਦੀ।
ਕਿਹਨੇ ਜਾਤ ਦਾ ਭਰਮ ਤੈਨੂੰ ਪਾਇਆ, ਕਿਹੜੀ ਗੱਲ ਆਣ ਪੱਟਤੀ, ਇੱਕੋ ਭਰਮ ਇੱਕੋ ਭਰਮ ਮੈਨੂੰ ਨਜ਼ਰ ਆਵੇ, ਮੇਰੀ ਤਾਂ ਚੁਰਾਸੀ ਕੱਟਤੀ ਇੱਕੋ ਭਰਮ।
ਜਿਹਨੇ ਝੂਠ ਦੇ ਜਿਹਨੇ ਉਹ ਗਲ ਪਾਏ ਨੀ, ਜਿਹਨੇ ਝੂਠ ਦੇ ਝੂਠ ਦੇ ਜਿਹਨੇ ਉਹ ਗਲ ਪਾਏ, ਨਹੀਂ ਤਾਰਨਾ ਪਖੰਡੀਆਂ ਨੀ ਮੈਂ ਨਿੱਤ ਦੀ ਨਿੱਤ ਦੀ ਸੁਹਾਗਣ ਮਾਏ, ਮਨ ਮੁਖ ਹੋਣ ਰੰਡੀਆਂ ਨੀ ਮੈਂ ਨਿੱਤ ਦੀ।
ਲੱਖਾਂ ਰੂਹਾਂ ਦਾ ਜਨਮ ਫੇਲ ਜਾਣਾ, ਅਸਲੀ ਸੁਹਾਗ ਤੋਂ ਬਿਨਾ ਸਤ ਸੰਗ ਸਤ ਸੰਗ ਅਤੇ ਗੁਰੂ ਦਾ ਟਿਕਾਣਾ, ਮਿਲਦਾ ਨੀ ਭਾਗ ਤੋਂ ਬਿਨਾ ਸਤ ਸੰਗ।
ਕਾਮ ਤ੍ਰਿਸ਼ਨਾ ਪਕੜ ਝਟਕਾਏ ਨੀ, ਕਾਮ ਤ੍ਰਿਸ਼ਨਾ ਤ੍ਰਿਸ਼ਨਾ ਪਕੜ ਝਟਕਾਏ, ਗੁਰੂ ਨੇ ਪਕੜ ਚੰਡੀਆਂ ਨੀ ਮੈਂ ਨਿੱਤ ਦੀ ਨਿੱਤ ਦੀ ਸੁਹਾਗਣ ਮਾਏ, ਮਨ ਮੁਖ ਹੋਣ ਰੰਡੀਆਂ ਨੀ ਮੈਂ ਨਿੱਤ ਦੀ।
ਬੀਬੀ ਬੇਸਵਾ ਦੇ ਤਾਰਾ ਰਾਣੀ, ਪੁੱਤ ਦਾ ਵਿਛੋੜਾ ਪੈ ਗਿਆ, ਪਿਆ ਸੂਰੀਆਂ ਪਿਆ ਸੂਰੀਆਂ ਨੂੰ ਹਰੀ ਚੰਦ ਪਾਣੀ, ਕਾਲੂ ਪੰਗੀ ਮੁੱਲ ਲੈ ਲਿਆ, ਪਿਆ ਹਰੀ ਚੰਦ।
ਕੈਸੇ ਰੱਬ ਨੇ ਖੇਲ ਰਚਾਏ ਨੀ, ਕੈਸੇ ਰੱਬ ਨੇ ਰੱਬ ਨੇ ਖੇਲ ਰਚਾਏ, ਅੱਧੋ ਅੱਧੀ ਪਾਈਆਂ ਵੰਡੀਆਂ ਨੀ ਮੈਂ ਨਿੱਤ ਦੀ ਨਿੱਤ ਦੀ ਸੁਹਾਗਣ ਮਾਏ, ਮਨ ਮੁਖ ਹੋਣ ਰੰਡੀਆਂ ਨੀ ਮੈਂ ਨਿੱਤ ਦੀ।
ਕਿਹਨੇ ਜਾਤ ਦਾ ਭਰਮ ਤੈਨੂੰ ਪਾਇਆ, ਕਿਹੜੀ ਗੱਲ ਆਣ ਪੱਟਤੀ, ਇੱਕੋ ਭਰਮ ਇੱਕੋ ਭਰਮ ਨਜ਼ਰ ਆਵੇ, ਮੇਰੀ ਤਾਂ ਚੁਰਾਸੀ ਕੱਟਤੀ ਇੱਕੋ ਭਰਮ।
ਜਿਹਨੇ ਗੁਰਾਂ ਤੋਂ ਬਰਾੜਾ ਗਿਆਨ ਪਾਇਆ ਜੀ, ਜਿਹਨੇ ਗੁਰਾਂ ਤੋਂ ਗੁਰਾਂ ਤੋਂ ਬਰਾੜਾ ਗਿਆਨ ਪਾਇਆ, ਝੂਲਣ ਦੁਬਾਰੇ ਝੰਡੀਆਂ ਨੀ ਮੈਂ ਨਿੱਤ ਦੀ ਨਿੱਤ ਦੀ ਸੁਹਾਗਣ ਮਾਏ,
ਮਨ ਮੁਖ ਹੋਣ ਰੰਡੀਆਂ ਨੀ ਮੈਂ ਨਿੱਤ ਦੀ।
ਹੋ।